ਤਿੰਨ ਟਰੈਕਟਰ ਦਿਖਾਉਣੇ ਆ ਬੇਲੀ ਆਪਾਂ ਤੁਹਾਨੂੰ, ਅਰਜਨ, ਸੋਨਾਲੀਕਾ ਤੇ ਛੱਤੀ ਤੀਹ ਸੁਪਰ, ਅਮਰਜੀਤ ਦੇ ਦੋਦੇਵਾਲ ਦੇ। ਤੇ ਬਾਕੀ ਦੀ ਜਿਹੜੀ ਡਿਟੇਲ ਆਪਾਂ ਅਮਰਜੀਤ ਲਵਾਂਗੇ। ਅਮਰਜੀਤ ਵੀਰੇ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ ਜਿਨ੍ਹਾਂ ਨੇ ਪਿਆਰ ਦਿੱਤਾ ਤੇ ਆਪਾਂ ਨੂੰ ਇੱਥੋਂ ਤੱਕ ਪਹੁੰਚਾਇਆ।
ਠੀਕ, ਸਤਿ ਸ੍ਰੀ ਅਕਾਲ ਵੀਰੇ। ਹਾਂਜੀ, ਕੀ ਸਟੋਰੀ ਹੈ?
ਇਹ ਜੀ ਅਰਜਨ ਛੇ ਸੌ ਪੰਜ ਮਾਡਲ ਦੋ ਹਜ਼ਾਰ ਚੌਦਾਂ, ਨੰਬਰ ਬਠਿੰਡਾ।
ਹਾਂਜੀ। ਹੂੰ ਅੱਛਾ,
ਸਾਰਿਆਂ ਨਾਲੋਂ ਮੇਨ ਖਾਸੀਅਤ ਇਹਦੀ ਸੈਂਟਰ ਗੇਅਰ ਵਾਲਾ ਬਾਈ ਇਹ।
ਸੈਂਟਰ ਗੇਅਰ ਦੀ ਜਦ ਵੱਧ ਡਿਮਾਂਡ ਹੈ ਨਾ ਅਮਰਜੀਤ?
ਬਹੁਤ ਘੱਟ ਮਿਲਦਾ, ਸਾਈਡ ਗੇਅਰ ਤਾਂ ਜ਼ਿਆਦੇ ਆ, ਸੈਂਟਰ ਗੇਅਰ ਬਹੁਤ ਘੱਟ ਮਿਲਦਾ।
ਅੱਛਾ। ਹੂੰ
ਟਾਇਰ ਮੰਨ ਕੇ ਚੱਲ ਨੱਬੇ ਪੈਸੇ, ਨੰਬਰ ਪੰਜਾਬ ਆ, ਪਹਿਲੇ ਨਾਂ, ਨਗਦ ਕੈਸ਼,
ਨੱਬੇ ਪੈਸੇ ਆ ਗਏ ਟਾਇਰ। ਨੰਬਰ ਪੰਜਾਬ, ਪਹਿਲੇ ਨਾਮ, ਨਗਦ ਕੈਸ਼।
ਲੋਨ ਵੀ ਹੋ ਜੂ ਇੱਥੇ।
ਅੱਛਾ, ਲੋਨ ਵੀ ਹੋ ਜਾਊਗਾ। ਤੇ ਹੂੰ ਫੁੱਲ ਓਕੇ ਆ ਗਿਆ ਇੰਜਨ ਗੇਅਰ ਦਾ ਹੈ।
ਟਰੈਕਟਰ ਜਮਾ ਨਵਾਂ, ਇੰਜਨ ਗੇਅਰ ਤੇ ਫੁੱਲ ਓਕੇ ਆ। ਹਾਂ, ਰੰਗ ਪੇਂਟ ਦਾ ਰੀਜਨਲ।
ਬਾਕੀ ਬਾਕੀ ਰੰਗ ਪੇਂਟ ਦਾ ਪਤਾ ਲੱਗੀ ਜਾਂਦਾ ਵੀ ਰੀਜਨਲ ਹੈ ਹਨਾ।
ਇਧਰੋਂ ਵਿਖਾ ਦੇ ਢਿੱਲੋਂ ਗੇੜਾ ਮਾਰ ਕੇ ਘੇਰੇ ਤੇ
ਹੂੰ, ਜ਼ਰੂਰ ਵੀਰੇ। ਤੇ ਗੇਅਰ ਇੰਜਨ ਕਰਨੀ ਚੰਗਾ ਵਧੀਆ ਅਮਰਜੀਤ?
ਪੂਰਾ ਵਧੀਆ ਮੈਂ
ਅੱਛਾ, ਤੇ ਇਹ ਆ ਗਿਆ ਛੇ ਸੌ ਪੰਜ, ਡਬਲ ਕਲੱਚ ਆ ਗਿਆ। ਤੇ ਡਿਸਟ੍ਰੀਬਿਊਟਰ ਸਿੰਗਲ ਆ ਗਿਆ ਕਿ ਡਬਲ ਹੈ ਇਹ?
ਸਿੰਗਲ ਹੁੰਦਾ ਜੀ।
ਸਿੰਗਲ ਹੈ ਨਾ। ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਅਮਰਜੀਤ ਇਹਦੀ।
ਹਾਂਜੀ, ਇਹ ਚਾਰ ਲੱਖ ਤੇ ਪੰਤਾਲੀ ਹਜ਼ਾਰ ਦਾ ਦੇ ਦਾਂਗੇ।
ਤੇ ਕਿੱਥੇ ਤੱਕ ਕਰ ਦੇਂਗੇ ਵੀਰੇ? ਚਾਰ ਲੱਖ ਪੰਤਾਲੀ ਹਜ਼ਾਰ ਦਾ।
ਹਾਂ, ਟਰੈਕਟਰ ਜਮਾ ਨਵਾਂ, ਰੈਮ ਰੂਮ ਰੀਜਨਲ ਹੈ।
ਅੱਛਾ, ਨਹੀਂ ਆਪਾਂ ਦਿਖਾਤੇ ਹਾਂ।
ਨਹੀਂ, ਅੱਜ ਦੇ ਰੈਮ ਰੂਮ ਰੰਗ ਹੋ ਜਾਂਦੇ ਤਕਰੀਬਨ ਹੀ, ਰਿੰਬਾਂ ਦਾ ਰੰਗ ਰੀਜਨਲ, ਮਾੜਾ ਮਗਰੋਂ ਵਿਖਾ ਦੇ।
ਹੂੰ ਹਾਂ, ਨਹੀਂ ਇਹ ਸਾਰੇ ਰੀਜਨਲ ਹੀ ਆ ਗਏ ਹਨਾ। ਲਓ ਵੀ ਚੈੱਕ ਕਰ ਲਓ ਇੱਕ ਵਾਰ, ਪਿੱਛੇ ਤੋਂ ਵੀ ਚੈੱਕ ਕਰ ਲਓ। ਤੇ ਬਾਕੀ ਟਰੈਕਟਰ ਦੀ ਰੰਗ ਪੇਂਟ ਦੀ ਗੱਲ ਕਰ ਲਈ ਤਾਂ ਰੰਗ ਪੇਂਟ ਸਾਰਾ ਆ ਗਿਆ। ਬਾਕੀ ਯਾਰ ਆਪਾਂ ਨੂੰ ਦੋ ਸਾਲ ਹੋ ਗਏ, ਆਪਾਂ ਪਿਛਲੀ ਵੀਡੀਓ 'ਚ ਵੀ ਗਏ ਸੀ ਬੰਦੇ ਨਾਲ ਵਰਤ ਵਰਤੇਵਾ ਚੱਲੇ ਨੂੰ, ਹਜੇ ਤੱਕ ਕਮੈਂਟ ਵੀ ਬੁਰਾ ਨਹੀਂ ਆਇਆ, ਲਾਂਭਾ ਤਾਂ ਆਉਣਾ ਕੀ ਹੈ। ਉਸ ਤੋਂ ਅੱਗੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ D I R X ਇਹਦੀ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਰੇਟ ਇਹਦਾ ਚਾਰ ਪਚਾਨਵੇਂ ਹੈ।
ਅੱਛਾ, ਚਾਰ ਪਚਾਨਵੇਂ।
ਸਿਕੰਦਰ ਮਾਡਲ ਹੈ, ਪਚਵੰਜਾ ਐਚ ਪੀ ਵਾਲਾ।
ਅੱਛਾ, ਸਿਕੰਦਰ ਮਾਡਲ ਪਚਵੰਜਾ ਐਚ ਪੀ ਆ ਗਿਆ।
ਹਾਂ, ਇਹ ਵੀ ਪਾਵਰ ਸਟੀਅਰਿੰਗ ਆ, distributor, top model, reverse speed ਕੋਲ।
ਸਾਰੀਆਂ ਹੀ ਆ ਗਏ ਜਿਹੜੇ ਪਾਵਰ ਚ ਫੁੱਲ ਟੌਪ ਚ ਹੁੰਦੀਆਂ ਹਨਾ।
ਹਾਂ ਹਾਂ, ਟਾਇਰ ਨਾਲ ਦੇ।
ਟਾਇਰ ਇਹਦੇ ਅੱਛੇ ਨਾਲ ਦੇ ਆ ਗਏ, ਟਾਇਰ ਚੰਗੀ ਕੰਡੀਸ਼ਨ ਦੇ ਪਏ ਅਮਰਜੀਤ ਨਾਲ ਦੇ ਹਨਾ।
ਹਾਂ, ਟਰੈਕਟਰ ਨਵਾਂ ਬਾਈ।
ਹੂੰ ਟਰੈਕਟਰ ਦੀ ਆਹ ਚੀਜ਼ ਤੋਂ ਪਤਾ ਲੱਗੀ ਜਾਂਦਾ ਉਵੇਂ ਹਨਾ, ਰੰਗ ਪੇਂਟ ਤੋਂ ਆਹ ਚੀਜ਼ ਸਾਰਾ ਚਮਕ ਤਮਕ ਹਨਾ।
ਹਾਂ, ਬਾਕੀ ਇਹ ਤੇ ਵੀ ਲੋਨ ਹੋ ਜਾਊਗਾ।
ਅੱਛਾ, ਇਹਤੇ ਵੀ ਲੋਨ ਹੋ ਜਾਊਗਾ ਹਨਾ। ਬਾਕੀ ਤੁਸੀਂ ਮੈਟ ਮੂਟ ਦੇਖ ਲਓ, ਸ਼ੌਂਕ ਨਾਲ ਵਿਛਾਏ ਹੋਏ ਆ। ਸਾਈਡ ਗੇਅਰ ਆ ਗਿਆ, double distributor, double clutch, ਪਚਵੰਜਾ category, number Punjab. Demand ਇਹਦੀ ਆ ਗਈ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਿਆ, ਅਠਾਰਾਂ ਮਾਡਲ ਹੈ।
ਚਾਰ ਪਚਾਨਵੇਂ,
ਤੇ ਅਮਰਜੀਤ ਵੀਰੇ ਕਿੱਥੋਂ ਤੱਕ ਕਰ ਦੇ?
ਇਹ ਚਾਰ ਲੱਖ ਤੇ ਅੱਸੀ ਹਜ਼ਾਰ ਦਾ ਦੇ ਦਾਂਗੇ ਬਾਈ।
ਚਾਰ ਲੱਖ ਤੇ ਅੱਸੀ ਹਜ਼ਾਰ ਦਾ ਹਨਾ, ਚਾਰ ਲੱਖ।
ਅੱਸੀ ਹਜ਼ਾਰ। ਹਾਂ,
ਉਸ ਤੋਂ ਅੱਗੇ ਛੱਤੀ ਤੀਹ ਹਾਂ ਸੁਪਰ ਆ ਗਿਆ।
ਸੁਪਰ,
ਇਹਦੀ ਕੀ ਸਟੋਰੀ ਹੈ ਵੀਰੇ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ,
ਦੋ ਹਜ਼ਾਰ ਬਾਰਾਂ ਮਾਡਲ।
ਰੇਟ ਚਾਰ ਪੈਂਤੀ ਹੈ।
ਹੂੰ
ਰੇਟ ਆਪਣਾ ਜਾਇਜ਼ ਹੀ ਹੁੰਦਾ, ਤੈਨੂੰ ਪਤਾ ਹੀ ਹੈ।
ਜਾਇਜ਼ ਹੀ ਹੁੰਦਾ ਰੇਟ ਤਾਂ। ਹਾਂ, ਥ੍ਰੀ ਸਪੀਡ ਆ ਗਿਆ,
ਥ੍ਰੀ ਸਪੀਡ ਵਾਲਾ, ਨੰਬਰ ਪੰਜਾਬ ਆ, ਪਹਿਲੇ ਨਾਲ।
ਪੰਜਾਹ ਕੈਟਾਗਰੀ ਆ ਗਿਆ, number Punjab, first owner, ground P T O ਆ ਗਿਆ ਹਨਾ।
ਹਾਂ, ਥ੍ਰੀ ਸਪੀਡ ਵਾਲਾ ਟਰੈਕਟਰ ਜਮਾ ਨਵਾਂ, ਘੇਰੇ ਲੋਡ ਵਿਖਾ ਦੇ ਢਿੱਲੋਂ।
ਇਹ ਥ੍ਰੀ ਸਪੀਡ ਆ ਗਿਆ। ਹੂੰ ਤੇ ਜੇ ਆਪਾਂ ਗੱਲ ਕਰ ਲਈਏ ਇਹਦੇ ਗੇਅਰ ਇੰਜਨ ਦੀ, ਓਕੇ ਜਮਾ ਅਮਰਜੀਤ?
ਮੈਂ ਨਾ ਇਹਦੀ ਮਗਰੋਂ ਆਵਾਜ਼ ਵੀ ਹੈ ਨਹੀਂ ਬਈ, ਮੈਂ ਕਈਆਂ ਦੀ ਹੁੰਦੀ ਹੈ ਨਾ ਸਾਇਲੈਂਟ,
ਅੱਛਾ, ਸਾਇਲੈਂਟ ਚ ਆ ਗਏ ਜਮਾ। ਹਾਂ, ਨਹੀਂ ਕਹਿ ਦੇ ਵੀ ਛੱਤੀ ਦੀ ਦੀ ਪਿੱਛੋਂ ਆਵਾਜ਼, ਹਾਂ, ਹਿੱਸੇ ਦੀ ਆਵਾਜ਼ ਕਰਦੀ ਹੁੰਦੀ ਹੈ ਨਾ।
ਮਗਰੋਂ ਕੂੰ ਕੂੰ ਜੀ ਕਈ ਬਹੁਤ ਕਰਦੇ ਹੁੰਦੇ ਆ, ਇਹਦੀ ਆਵਾਜ਼ ਵੀ ਨਹੀਂ। ਇਹਨੂੰ ਮਗਰੋਂ ਵਿਖਾ ਦੇ, ਰੈਂਪ ਰੂਮ ਵੀ ਵਿਖਾ ਦੇ ਜਾਂ ਬੈਕ ਸਾਈਡ ਤੋਂ ਵਿਖਾ ਦੇ।
ਹਾਂ, ਹੂੰ, ਬਿਲਕੁਲ ਬਾਈ। ਹੂੰ, ਨੰਬਰ ਇਹ ਵੀ ਪੰਜਾਬ ਆ ਗਿਆ, ਨੰਬਰ ਪੰਜਾਬ ਆ ਗਿਆ।
ਨੰਬਰ ਪੰਜਾਬ ਆਹ ਡੈਕਸ਼ਨ ਡੁਕਸ਼ਨ ਕਿਤੋਂ ਨਹੀਂ ਖੁੱਲਣ ਖਾਲਣ ਜੀ, ਇਧਰੋਂ ਵਿਖਾ ਦੇ।
ਹਾਂ, ਬਾਕੀ ਸੀਲਡ ਪਿਆ ਹੈ।
ਹਾਂ,
ਤੇ ਇਹਦਾ ਕੀ ਹਿਸਾਬ ਕਿਤਾਬ ਕਰ ਲੇਗਾ ਅਮਰਜੀਤ ਬਾਈ?
ਇਹ ਚਾਰ ਲੱਖ ਤੇ ਉੱਨੀ ਹਜ਼ਾਰ ਦਾ ਦੇ ਦਾਂਗੇ ਬਾਈ ਯਾਰ।
ਚਾਰ ਲੱਖ ਉੱਨੀ ਹਜ਼ਾਰ ਦਾ ਇਹ ਹੋ ਜਾਊਗਾ ਹਨਾ। ਨੰਬਰ ਇਹ ਵੀ ਪੰਜਾਬ ਆ ਗਿਆ।
ਨੰਬਰ ਪੰਜਾਬ। ਅੱਗੇ ਵਾਲੀ ਛੱਤੀ ਤੀਹ ਦੇ ਬਹੁਤ ਫੋਨ ਆਏ, ਜਿਹੜੀ ਵੀਡੀਓ ਪਾਈ ਰੇਟ ਆਪਣਾ ਉਹਦਾ ਵੀ ਜਾਇਜ਼ ਸੀ, ਇਹਦਾ ਵੀ ਜਾਇਜ਼ ਹੀ ਆਪਣਾ, ਫਾਲਤੂ ਪੈਸੇ ਨਹੀਂ ਮੰਗਦੇ।
ਤੇ ਅੱਛਾ, ਕਿਹੜੇ ਦਾ?
ਪਿਛਲੇ ਕਿਹੜੇ ਨਹੀਂ ਆਪਾਂ ਵੀਡੀਓ ਕਰੀ ਛੱਤੀ ਤੀਹ ਦੀ?
ਛੱਤੀ ਦੀ, ਹਾਂ,
ਹਾਂ, ਰੇਟ ਜਾਇਜ਼ ਹੀ ਹੁੰਦਾ ਆਪਣਾ।
ਉਹਦੇ ਵਧੀਆ ਆਈਫੋਨ।
ਹਾਂ, ਨਜਾਇਜ਼ ਫੋਨ ਮੰਨ ਨਜਾਇਜ਼ ਆਪਾਂ ਰੇਟ ਨਹੀਂ ਮੰਗਦੇ।
ਹੂੰ, ਵਧੀਆ, ਨਜਾਇਜ਼ ਰੇਟ ਨਹੀਂ ਮੰਗਦੇ ਹਨਾ।
ਹਾਂ,
ਤੇ ਆਪਣਾ ਫੋਨ ਨੰਬਰ?
ਅਠਾਨਵੇਂ ਸੱਤ ਸੌ ਇਕਹੱਤਰ ਤੇ ਨੱਬੇ ਛੇ ਨੜਿਨਵੇਂ।
ਤੇ ਹੋਰ ਹੈਗੇ ਘਰੇ ਕੋਈ ਟਰੈਕਟਰ?
ਬਸ ਆਹੀ ਆਈ ਦੀ ਟਾਈਮ ਤੈਨੂੰ, ਬਾਕੀ ਸੇਲ ਹੋ ਗਈ, ਬਾਕੀ ਟਰੈਕਟਰ ਆਈ ਜਾਂਦੇ, ਕੋਈ ਜਾਈ ਜਾਂਦੇ।
ਬਾਕੀ ਸੇਲ ਹੋ ਗਏ।
ਹਾਂ।
ਹੂੰ, ਲਓ ਵੀ ਦੋਸਤੋ, ਨੰਬਰ ਭਰਾ ਦਾ ਆ ਗਿਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਅਮਰਜੀਤ, ਧੰਨਵਾਦ ਬਾਈ।